ਕੁਝ ਉਹਨਾਂ ਨੂੰ ਕਹਿ ਰਹੇ ਨੇ ਕਿ ਕਮਲਾ ਹੋ ਗਿਆ ਭੀਖਮ ਸ਼ਾਹ, ਅੱਜ ਨਮਾਜ਼ ਜਿਹੜੀ ਹੈ ਉਲਟ ਕਰ ਰਿਹਾ ਦਿਸ਼ਾ ਵੱਲ, ਉਲਟੀ ਦਿਸ਼ਾ ਵਾਲੇ ਨਮਾਜ਼ ਕਰਤੀ ਹੈ, ਇਹਨੂੰ ਪਤਾ ਨਹੀਂ ਲੱਗ ਰਿਹਾ, ਦਿਮਾਗ ਤੋਂ ਕਮਲਾ ਹੋ ਗਿਆ। ਆਪਣੇ ਮੁਰੀਦਾਂ ਨੂੰ ਭੀਖਮ ਸ਼ਾਹ ਨੇ ਬੈਠ ਕੇ ਕਿਹਾ, ਅੱਜ ਉਹ ਰੱਬ ਦਾ ਪਿਆਰਾ ਰੱਬ ਆਪ ਮੇਰਾ ਅੱਲਾਹ ਤਾਲਾ ਇਸ ਦੁਨੀਆ ਦੇ ਉੱਤੇ ਪ੍ਰਗਟ ਹੋ ਗਿਆ ਹੈ, ਆਓ ਜਿਨ੍ਹਾਂ ਨੇ ਮੇਰੇ ਨਾਲ ਉਹਨਾਂ ਦੇ ਦਰਸ਼ਨ ਕਰਨੇ ਨੇ, ਆਓ ਚੱਲੀਏ। ਸਾਧ ਸੰਗਤ ਜੀ, ਭੀਖਮ ਸ਼ਾਹ ਆਪਣੇ ਮੁਰੀਦਾਂ ਨੂੰ ਨਾਲ ਲੈ ਕੇ ਉੱਥੋਂ ਚਾਲੇ ਪਾਉਂਦੇ ਨੇ। ਚਾਲੇ ਪਾ ਕੇ ਪੜਾਅ ਕਰਦੇ ਕਰਦੇ ਤੇ ਸਾਧ ਸੰਗਤ ਜੀ, ਉਹ ਭੁੱਖਣ ਭਾਣੇ ਅੱਜ ਰੋਟੀ ਪਾਣੀ ਕੁਛ ਨਹੀਂ ਛਕਿਆ, ਅੰਨ ਜਲ ਗ੍ਰਹਿਣ ਨਹੀਂ ਕੀਤਾ ਤੇ ਪੈਰਾਂ ਤੇ ਨੰਗੇ ਆਪਣੇ ਅੱਲਾ ਦੇ ਦਰਸ਼ਨਾਂ ਦੇ ਲਈ ਪਟਨੇ ਦੀ ਧਰਤੀ ਦੇ ਵੱਲ ਨੂੰ ਰਵਾਨਾ ਹੋ ਗਏ ਨੇ। ਤੇ ਰਸਤੇ ਦੇ ਵਿੱਚ ਪੜਾਅ ਕਰਦੇ ਕਰਦੇ ਉਹ ਪਟਨੇ ਦੀ ਧਰਤੀ ਦੇ ਉੱਤੇ ਪਹੁੰਚ ਜਾਂਦੇ ਨੇ। ਤੇ ਪਹੁੰਚ ਕੇ ਜਦੋਂ ਮਾਤਾ ਗੁਜਰ ਕੌਰ ਦੇ ਗ੍ਰਹਿ ਵਿੱਚ ਪਹੁੰਚਦੇ ਨੇ ਭੀਖਮ ਸ਼ਾਹ, ਤੇ ਸਾਹਮਣੇ ਡਿਉਢੀ ਦੇ ਵਿੱਚ ਰਾਗੀ ਢਾਡੀ ਹਰੀ ਦਾ ਜਸ ਕਰ ਰਹੇ ਨੇ, ਉਹਨਾਂ ਨੂੰ ਦੇਖ ਕੇ ਉੱਥੇ ਰੁਕ ਜਾਂਦੇ ਨੇ। ਤੇ ਜਦੋਂ ਉਹਨਾਂ ਨੇ ਕਹਿਣਾ ਕੀਤਾ, ਆਓ ਫਕੀਰ ਜੀ, ਮਾਮਾ ਕਿਰਪਾਲ ਦਾਸ ਜੀ ਨੇ ਕਹਿਣਾ ਕੀਤਾ, ਆਓ ਫਕੀਰ ਜੀ, ਜੀ ਆਇਆਂ ਨੂੰ। ਵਸਤਾਂ ਲਿਆਂਦੀਆਂ, ਸੋਹਣੇ ਵਸਤਰ ਲਿਆਂਦੇ ਭੀਖਮ ਸ਼ਾਹ ਜੀ ਦੇ ਲਈ, ਉਹਨਾਂ ਦੇ ਮੁਰੀਦਾਂ ਦੇ ਲਈ ਮਠਿਆਈਆਂ, ਕੁਝ ਮਾਇਆ ਥਾਲ ਦੇ ਵਿੱਚ ਰੱਖ ਕੇ ਮਾਮਾ ਕਿਰਪਾਲ ਚੰਦ ਜੀ ਨੇ ਦੇਣੀ ਕੀਤੀ। ਕਹਿੰਦੇ ਲਓ ਜੀ ਭੇਟਾ ਲਓ, ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਆਉਣਾ ਸਿਰ ਮੱਥੇ ਹੈ। ਭੀਖਮ ਸ਼ਾਹ ਨੇ ਦੋਨੇ ਹੱਥ ਖੜੇ ਕਰ ਦਿੱਤੇ ਨੇ, ਕਹਿੰਦੇ ਮੈਨੂੰ ਕੁਝ ਨਹੀਂ ਚਾਹੀਦਾ ਤੇ ਮੈਨੂੰ ਇਹ ਰਸਤਾਂ ਵਸਤਾਂ ਦੀ ਕੋਈ ਲੋੜ ਨਹੀਂ ਹੈ। ਕਹਿੰਦੇ ਫੇਰ ਮੈਨੂੰ ਉਸ ਮੇਰੇ ਰੱਬ ਦੇ ਉਸ ਬਾਲਕ ਦੇ ਦਰਸ਼ਨ ਕਰਵਾ ਦਿਓ ਜਿਹੜਾ ਤੁਹਾਡੇ ਘਰ ਦੇ ਵਿੱਚ ਪ੍ਰਗਟ ਹੋਇਆ। ਤੇ ਸਾਧ ਸੰਗਤ ਜੀ, ਉਹਨਾਂ ਨੂੰ ਪਤਾ ਸੀ ਮਾਮਾ ਕਿਰਪਾਲ ਚੰਦ ਜੀ ਨੂੰ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਚਨ ਕਰਕੇ ਗਏ ਨੇ, ਜਦ ਤੱਕ ਮੈਂ ਪ੍ਰਚਾਰ ਕਰਕੇ ਵਾਪਸ ਨਾ ਆ ਜਾਵਾਂ ਤਾਂ ਇਸ ਬਾਲਕ ਦੇ ਦਰਸ਼ਨ ਕਿਸੇ ਨੂੰ ਨਹੀਂ ਕਰਾਉਣੇ। ਤੇ ਸਾਧ ਸੰਗਤ ਜੀ, ਉਹ ਸਾਹਮਣੇ ਬੈਠੇ ਨੇ, ਇੱਕ ਪਾਸੇ ਬਚਨ ਉਹਨਾਂ ਦਾ ਯਾਦ ਆ ਗਿਆ, ਦੂਜੇ ਪਾਸੇ ਭੀਖਮ ਸ਼ਾਹ ਬੈਠਾ ਹੈ ਕਿ ਕਹਿੰਦਾ ਮੈਂ ਦਰਸ਼ਨ ਕਰਕੇ ਹੀ ਜੋ ਵੀ ਹੈ ਅੰਨ ਜਲ ਗ੍ਰਹਿਣ ਕਰਾਂਗਾ। ਅੜ ਗਿਆ ਡਿਉਢੀ ਦੇ ਵਿੱਚ। ਜਦੋਂ ਚਾਰ ਪਹਿਰ ਬੀਤ ਗਏ ਨੇ, ਮਾਮਾ ਕਿਰਪਾਲ ਚੰਦ ਜੀ ਨੇ ਫਿਰ ਕਹਿਣਾ ਕੀਤਾ, ਫਕੀਰ ਜੀ ਆਓ ਬੈਠ ਜਾਓ। ਕਹਿੰਦੇ ਮੈਂ ਉਦੋਂ ਤੱਕ ਨਹੀਂ ਹਿੱਲਾਂਗਾ ਜਦ ਤੱਕ ਮੈਨੂੰ ਉਸ ਰੱਬੀ ਅਵਤਾਰ ਦੇ ਦਰਸ਼ਨ ਤੁਸੀਂ ਕਰਵਾ ਦਿੰਦੇ। ਉੱਥੇ ਡਿਉਢੀ ਦੇ ਵਿੱਚ ਚਾਦਰਾਂ ਵਿਛਾ ਦਿੱਤੀਆਂ ਗਈਆਂ, ਫਕੀਰ ਨੂੰ ਬਿਠਾ ਲਿਆ ਗਿਆ ਬੜੇ ਸਤਿਕਾਰ ਦੇ ਨਾਲ। ਹਠ ਕੀਤਾ ਉਸ ਅੱਲਾ ਦੇ ਫਕੀਰ ਨੇ ਕਿ ਕਹਿੰਦਾ ਮੈਂ ਤਾਂ ਜਲ ਵੀ ਜਦੋਂ ਛਕਣਾ ਹੈ ਜਦੋਂ ਮੈਨੂੰ ਉਸ ਭਗਵਾਨ ਦੇ, ਉਸ ਅੱਲਾ ਦੇ ਤਾਲਾ ਦੇ ਦਰਸ਼ਨ ਹੋ ਜਾਣਗੇ ਮੇਰੇ।
ਕਹਿੰਦੇ ਮੈਂ ਤਾਂ ਜਲ ਪਾਣੀ ਵੀ ਉਦੋਂ ਛਕਣਾ ਜਦੋਂ ਉਹਦਾ ਹੱਠ ਵੇਖਿਆ ਫਕੀਰ ਦਾ। ਤੇ ਮਾਮਾ ਕਿਰਪਾਲ ਚੰਦ ਜੀ ਫਿਰ ਜਾਂਦੇ ਨੇ ਮਾਤਾ ਗੁਜਰ ਕੌਰ ਜੀ ਕੋਲ, ਭੈਣ ਜੀ ਇੱਕ ਫਕੀਰ ਆਇਆ ਬਾਹਰ, ਰੱਬ ਦਾ ਪਿਆਰਾ, ਉਹਦਾ ਹੱਠ ਬੜਾ ਹੈ, ਉਹਦੇ ਨਾਲ ਕੁਛ ਮੁਰੀਦ ਨੇ ਤੇ ਮੈਂ ਉਹਨਾਂ ਨੂੰ ਬਿਠਾ ਦਿੱਤਾ। ਉਹ ਕਹਿੰਦੇ ਬਾਹਰ ਦੇ ਦਰਸ਼ਨ ਕਰਨੇ ਨੇ, ਪਰ ਉਹਨਾਂ ਨੂੰ ਆਇਆਂ ਨੂੰ ਸਮਾਂ ਬੀਤ ਗਿਆ, ਚਾਰ ਪਹਿਰ ਬੀਤ ਗਏ ਨੇ। ਉਹ ਹੱਠ ਕਰੀ ਬੈਠੇ ਨੇ ਕਿ ਨਾ ਹੀ ਜਲ ਛਕਣਾ, ਨਾ ਹੀ ਪਾਣੀ ਛਕਣਾ ਕੁਛ, ਤੇ ਨਾ ਹੀ ਪ੍ਰਸ਼ਾਦਾ ਪਾਣੀ ਛਕਣਾ ਮੈਂ, ਨਾ ਹੀ ਕੋਈ ਮੈਨੂੰ ਵਸਤੂਆਂ ਦੀ ਲੋੜ ਹੈ, ਨਾ ਮਾਇਆ ਦੀ ਲੋੜ ਹੈ, ਨਾ ਕਿਸੇ ਚੀਜ਼ ਦੀ ਹੋਰ ਦੀ ਲੋੜ ਹੈ। ਤੇ ਉਹ ਰੱਬ ਦੇ ਪਿਆਰੇ ਖੜੇ ਨੇ, ਫਕੀਰ ਦਾ ਹੱਠ ਵੇਖ ਕੇ ਤੇ ਮਾਮਾ ਜੀ ਨੇ ਬੇਨਤੀ ਕਰੀ ਜਾ ਕੇ ਮਾਤਾ ਗੁਜਰ ਕੌਰ ਜੀ ਕੋਲ ਕਿ ਭੈਣ ਜੀ ਕੋਈ ਫਕੀਰ ਪਹੁੰਚਿਆ ਹੋਇਆ ਲੱਗਦਾ ਮੈਨੂੰ, ਰੱਬੀ ਨੂਰ ਵਾਲਾ ਏ, ਤੇ ਕਿਉਂ ਨਾ ਇਹਨਾਂ ਨੂੰ ਦਰਸ਼ਨ ਕਰਵਾ ਦਿੱਤੇ ਜਾਣ। ਮਤਾ ਪਕਾਇਆ ਗਿਆ। ਮਾਤਾ ਗੁਜਰ ਕੌਰ ਜੀ ਨੇ ਕਹਿਣਾ ਕੀਤਾ ਕਿ ਕੋਈ ਰੱਬ ਦਾ ਹੀ ਰੂਪ ਹੋਵੇਗਾ ਜਿਹਨੂੰ ਕਿਸੇ ਵੀ ਚੀਜ਼ ਦੀ ਤਾਂਘ ਨਹੀਂ, ਸਿਰਫ ਇੱਕ ਦਰਸ਼ਨਾਂ ਦੀ ਤਾਂਘ ਹੈ। ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ ਹੋਈ ਪ੍ਰਭ ਮੇਰਾ। ਸਾਧ ਸੰਗਤ ਜੀ ਆਪਣੇ ਮੁਰੀਦਾਂ ਦੇ ਨਾਲ ਖੜਾ ਨੇ, ਤੱਕ ਰਿਹਾ ਏ ਬੂਹੇ ਵਾਲਾ ਕਿ ਕਦੋਂ ਮੇਰਾ ਪ੍ਰੀਤਮ ਆਵੇਗਾ, ਕਦੋਂ ਮੇਰਾ ਅੱਲਾ ਆਵੇਗਾ, ਕਦੋਂ ਮੈਂ ਉਹਦੇ ਦਰਸ਼ਨ ਕਰ ਲਵਾਂਗਾ, ਮੇਰੀ ਭੁੱਖ ਲਹਿ ਜਾਵੇਗੀ। ਸਾਧ ਸੰਗਤ ਜੀ ਮਤਾ ਪਕਾਇਆ ਗਿਆ। ਮਾਤਾ ਗੁਜਰ ਕੌਰ ਨੇ ਫਕੀਰ ਦਾ ਹੱਠ ਦੇਖਦਿਆਂ ਹੋਇਆਂ ਬਾਲਕ ਗੋਬਿੰਦ ਰਾਏ ਨੂੰ ਸੋਹਣੇ ਸੋਹਣੇ ਰੁਮਾਲਿਆਂ ਦੇ ਵਿੱਚ, ਗਰਮ ਪੋਸ਼ਾਕਿਆਂ ਦੇ ਵਿੱਚ ਲਪੇਟ ਕੇ ਮਾਮਾ ਜੀ ਦੀ ਕੁਚਰ ਦੇ ਵਿੱਚ ਦੇ ਦਿੱਤਾ ਕਿ ਜਾ ਕੇ ਫਕੀਰ ਨੂੰ ਦਰਸ਼ਨ ਕਰਵਾ ਦਿਓ ਬਾਹਰ। ਤੇ ਮਾਮਾ ਕਿਰਪਾਲ ਚੰਦ ਜੀ ਗੋਬਿੰਦ ਰਾਏ ਜੀ ਨੂੰ ਸੋਹਣੇ ਮਖਮਲੀ ਗਰਮ ਰੁਮਾਲਿਆਂ ਦੇ ਵਿੱਚ ਲੈ ਕੇ ਆਉਂਦੇ ਨੇ ਬਾਹਰ, ਤੇ ਜਦੋਂ ਆਉਂਦੇ ਨੇ ਦਰਸ਼ਨ ਕਰਦੇ ਨੇ ਤੇ ਭੀਖਮ ਸ਼ਾਹ ਜੀ ਉਹਨਾਂ ਦਾ ਜਿਹੜਾ ਸਰੀਰ ਗਦਗਦ ਹੋ ਗਿਆ, ਖੁਸ਼ੀਆਂ ਦੇ ਨਾਲ ਭਰ ਗਏ ਨੇ ਕਿ ਇਹ ਤਾਂ ਉਹੀ ਰੱਬ ਦਾ ਰੂਪ ਹੈ ਜਿਹਦੇ ਲਈ ਮੈਂ ਇੱਥੇ ਆਇਆ ਹਾਂ, ਮੈਨੂੰ ਦਰਸ਼ਨ ਹੋ ਗਏ ਨੇ। ਦਰਸ਼ਨ ਕਰਕੇ ਮਨ ਦੀ ਭੁੱਖ ਲਹਿ ਗਈ ਹੈ ਕਿ ਜਦੋਂ ਮੁਸਲਮਾਨ ਭਰਾ ਕਦੇ ਵੀ ਕੋਈ ਵਸਤੂ ਲੈਂਦੇ ਆ ਨਾ ਤਾਂ ਉਹਨੂੰ ਪਰਖਦੇ ਬੜੇ ਨੇ ਵੀ ਇਹ ਠੀਕ ਹੈ ਸਾਡੇ ਲਈ। ਤਾਂ ਮਨ ਦੇ ਵਿੱਚ ਇੱਕ ਸ਼ੰਕਾ ਆ ਗਿਆ। ਭੀਖਮ ਸ਼ਾਹ ਨੇ ਲੈ ਕੇ ਕੁੱਜੀਆਂ ਕਹਿੰਦੇ ਨੇ ਮੈਂ ਆਪਣੇ ਅੱਲਾਹ ਤਾਲਾ ਨੂੰ ਪਰਖਣਾ ਹੈ, ਇਹ ਹਿੰਦੂਆਂ ਦਾ ਹੋਵੇਗਾ, ਇਸਲਾਮ ਦਾ ਹੋਵੇਗਾ ਜਾਂ ਸਿੱਖਾਂ ਦਾ ਹੋਵੇਗਾ, ਜਾਂ ਸਾਡਾ ਕੋਈ ਨੁਕਸਾਨ ਤਾਂ ਨਹੀਂ ਕਰ ਦੇਗਾ ਕਿਸੇ ਤਰ੍ਹਾਂ ਦਾ। ਤੇ ਸਾਧ ਸੰਗਤ ਜੀ ਭੀਖਮ ਸ਼ਾਹ ਕਹਿਣ ਲੱਗੇ ਨੇ ਕਿ ਦੋ ਕੁੱਜੀਆਂ ਆਪਣੇ ਹੱਥਾਂ ਦੇ ਵਿੱਚ ਟਿਕਾ ਕੇ ਤੇ ਉਹ ਇੱਕ ਵਿੱਚ ਜਲ ਹੈ, ਇੱਕ ਵਿੱਚ ਪਾਣੀ ਹੈ, ਦੁੱਧ ਹੈ, ਤੇ ਦੋਨੇ ਕੁੱਜੀਆਂ ਭੀਖਮ ਸ਼ਾਹ ਨੇ ਕਹਿਣਾ ਕੀਤਾ ਮੈਂ ਤਾਂ ਇਹਨੂੰ ਪਰਖਣਾ ਹੈ ਵੀ ਮੇਰੀ ਹਿਫਾਜ਼ਤ ਵੀ ਕਰੇਗਾ, ਇਹ ਰੱਬ ਦਾ ਪਿਆਰਾ, ਅੱਲਾਹ ਦਾ ਤਾਲਾ ਦਾ ਪਿਆਰਾ, ਇਹ ਰੱਬੀ ਰੂਪ ਹੋਵੇਗਾ ਜਾਂ ਸਿੱਖਾਂ ਦਾ ਹਿੰਦੂਆਂ ਦਾ ਗੁਰੂ ਹੋਵੇਗਾ ਜਾਂ ਫਿਰ ਸਾਡੇ ਇਸਲਾਮ ਦਾ ਗੁਰੂ ਹੋਵੇਗਾ, ਤੇ ਮੈਂ ਇੱਕ ਪਰਖ ਕਰਨੀ ਚਾਹੁੰਦਾ ਹੈ। ਉਹਦੇ ਮਨ ਦੇ ਵਿੱਚ ਸ਼ੰਕਾ ਦੂਰ ਕਰਨ ਦੇ ਲਈ ਉਹਨੇ ਦੋ ਕੁੱਜੀਆਂ ਮੰਗਵਾਈਆਂ ਤੇ ਦੋਨੇ ਕੁੱਜੀਆਂ ਆਪਣੇ ਹੱਥਾਂ ਦੇ ਉੱਤੇ ਟਿਕਾਈਆਂ ਨੇ, ਦੋਨਾਂ ਦੇ ਵਿੱਚ ਇੱਕ ਵਿੱਚ ਜਲ ਤੇ ਇੱਕ ਦੁੱਧ ਪਾ ਕੇ ਬਾਲਕ ਗੋਬਿੰਦ ਰਾਏ ਦੇ ਅੱਗੇ ਜਿਹਨੂੰ ਕਰ ਦਿੰਦਾ ਏ। ਤੇ ਬਾਲਕ ਗੋਬਿੰਦ ਰਾਏ ਉਹ ਰੂਹਾਨੀ ਤਾਕਤ ਸੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਚੀਟੀ ਤੇ ਕੁੰਚਰ ਅਸਤੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਉਹ ਘਟ ਘਟ ਦੇ ਜਾਣਨ ਵਾਲੇ ਅਕਾਲ ਪੁਰਖ ਆਪ ਸਨ। ਤੇ ਬਾਲਕ ਗੋਬਿੰਦ ਰਾਏ ਨੇ ਦੋਨਾਂ ਦੇ ਉੱਤੇ ਸੋਹਣੇ ਸੋਹਣੇ ਹੱਥ ਕੱਢ ਕੇ ਦੋਨਾਂ ਕੁੱਜੀਆਂ ਦੇ ਉੱਤੇ ਰੱਖ ਦਿੱਤੇ। ਭੀਖਮ ਸ਼ਾਹ ਦੀਆਂ ਅੱਖਾਂ ਦੇ ਵਿੱਚੋਂ ਨੀਰ ਵਗਿਆ ਏ, ਵੈਰਾਗ ਦੇ ਵਿੱਚ ਅੱਜ ਗਲੇ ਤੋਂ ਬੋਲਿਆ ਨਹੀਂ ਜਾ ਰਿਹਾ। ਅੱਲਾ ਅੱਲਾ ਕਰਦਾ ਕਰਦਾ ਤੇ ਸਾਧ ਸੰਗਤ ਜੀ ਪਿੱਛੇ ਨੂੰ ਹੁੰਦਾ ਦਰਸ਼ਨ ਕਰਕੇ ਉਸ ਵਕੀਲ ਨੇ ਉਹ ਕਹਿੰਦਾ, ਯਾ ਅੱਲਾਹ ਤਾਲਾ ਤੇਰੀ ਰਹਿਮਤ ਹੋ ਗਈ ਹੈ, ਤੂੰ ਸਭਨਾਂ ਨੂੰ ਰੱਖਣ ਵਾਲਾ ਏ, ਮੈਂ ਤਾਂ ਤੈਨੂੰ ਪਰਖਿਆ ਮਹਾਰਾਜ, ਤੂੰ ਤਾਂ ਅਕਾਲੀ ਰੂਪ ਹੈ, ਤੂੰ ਸਾਰਿਆਂ ਦਾ ਸਰਬੱਤ ਦਾ ਭਲਾ ਮੰਗਣ ਵਾਲਾ ਏ। ਮੇਰਾ ਤਾਂ ਮਨ ਸ਼ਾਂਤ ਹੋ ਗਿਆ ਹੈ, ਤਨ ਵੀ ਸ਼ਾਂਤ ਹੋ ਗਿਆ, ਤਨ ਦੀ ਭੁੱਖ ਵੀ ਮਿਟ ਗਈ ਹੈ ਤੇ ਮੈਨੂੰ ਹੁਣ ਕਿਸੇ ਚੀਜ਼ ਦੀ ਲੋੜ ਵੀ ਨਹੀਂ ਰਹੀ, ਕਿਉਂਕਿ ਮੈਨੂੰ ਉਸ ਰੱਬ ਦੇ ਦਰਸ਼ਨ ਹੋ ਗਏ ਨੇ, ਅਕਾਲ ਪੁਰਖ ਦੇ ਦਰਸ਼ਨ ਹੋ ਗਏ, ਅੱਲਾ ਦੇ ਦਰਸ਼ਨ ਹੋ ਗਏ। ਲੈ ਕੇ ਕੁੱਜੀਆਂ ਭੀਖਮ ਸ਼ਾਹ ਨੇ ਸਾਹਮਣੇ ਆਣ ਟਿਕਾਈਆਂ, ਬਾਲਕ ਗੋਬਿੰਦ ਨੇ ਦੋਨਾਂ ਦੇ ਉੱਤੇ ਹੱਥ ਰੱਖ ਕੇ ਭੀਖਮ ਸ਼ਾਹ ਦੇ ਮਨ ਦੇ ਪਰਦੇ ਸਾਰੇ ਹੀ ਚੱਕ ਦਿੱਤੇ ਨੇ। ਜਿਹੜੀਆਂ ਦਿਲ ਦੇ ਵਿੱਚ ਉਹਨਾਂ ਦੇ ਗੱਲਾਂ ਉੱਠ ਰਹੀਆਂ ਸਨ, ਸਾਰੀਆਂ ਹੀ ਸ਼ਾਂਤ ਹੋ ਗਈਆਂ। ਭੀਖਮ ਸ਼ਾਹ ਕਹਿੰਦਾ, ਇਹ ਤਾਂ ਰੱਬ ਦਾ ਪਿਆਰਾ ਅੱਲਾਹ ਹੈ ਮੇਰਾ ਆਪ। ਤੇ ਸਾਧ ਸੰਗਤ ਜੀ ਉਸ ਸਮੇਂ ਅੱਲਾਹ ਅੱਲਾਹ ਕਰਕੇ ਫਿਰ ਬੈਠਿਆ, ਫਿਰ ਜਾ ਕੇ ਕਿਤੇ ਉਹਨਾਂ ਨੇ ਜਲ ਗ੍ਰਹਿਣ ਕੀਤਾ। ਜਲ ਗ੍ਰਹਿਣ ਕਰਕੇ ਉਹਨਾਂ ਦੀ ਸਾਰੀ ਮਨ ਦੀ ਭੁੱਖ ਸੀ ਜਿਹੜੀ ਲਹਿ ਗਈ। ਮਨ ਦੀ ਜਦੋਂ ਭੁੱਖ ਦੂਰ ਹੋ ਗਈ ਹੈ, ਅੰਨ ਜਲ ਗ੍ਰਹਿਣ ਕੀਤਾ ਏ ਤੇ ਉਸ ਅਕਾਲ ਪੁਰਖ ਨੂੰ ਆਪ ਸਾਧ ਸੰਗਤ ਜੀ ਤੱਕਿਆ ਏ। ਜਿਨ੍ਹਾਂ ਨੇ ਸ- ਦਰਸ਼ਨ ਕੀਤੇ ਨੇ ਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਪੂਰਨ ਸਾਧੂ ਦੇ ਦਰਸ਼ਨ ਕੈਸੇ ਹੁੰਦੇ ਨੇ, ਪੂਰਨ ਅਕਾਲ ਪੁਰਖ ਦੇ ਦਰਸ਼ਨ ਕੈਸੇ ਹੁੰਦੇ ਨੇ, ਰੱਬ ਦੇ ਦਰਸ਼ਨ ਕੀ ਹੁੰਦੇ ਨੇ। ਤੇ ਜਿਨ੍ਹਾਂ ਨੇ ਤੱਕਿਆ ਏ ਨਾ, ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰ ਲਏ ਨੇ। ਐਸੀਆਂ ਰੂਹਾਂ ਵੀ ਹੋਈਆਂ ਨੇ। ਉਹੀ ਰੱਬੀ ਰੂਹਾਂ ਆਏ ਭੀਖਮ ਸ਼ਾਹ ਤੱਕਦਾ ਏ ਦਸ਼ਮੇਸ਼ ਪਿਤਾ ਗੋਬਿੰਦ ਰਾਏ ਦੇ ਵੱਲ ਨੂੰ, ਤੇ ਸੋਹਣਾ ਮੁਖੜਾ ਇਸ ਅਕਾਲ ਪੁਰਖ ਦਾ ਤੱਕੇ, ਨੂਰੀ ਮੁਖੜਾ, ਗਦ ਗਦ ਹੋ ਗਿਆ ਸਰੀਰ ਭੀਖਮ ਸ਼ਾਹ ਦੇ। ਸਾਰੇ ਮੁਰੀਦ ਬੈਠ ਗਏ ਨੇ ਤੇ ਸਾਧ ਸੰਗਤ ਜਲ ਪਾਣੀ ਛਕ ਕੇ ਸ਼ਾਂਤ ਹੋ ਗਏ ਨੇ। ਉਪਰੰਤ ਬਾਲਕ ਗੋਬਿੰਦ ਰਾਏ ਨੇ ਬਚਪਨ ਦੇ ਵਿੱਚ ਪੈਰ ਧਰਿਆ। ਜਦੋਂ ਬਚਪਨ ਦੇ ਵਿੱਚ ਪੈਰ ਧਰਿਆ, ਬਚਪਨ ਦੇ ਵਿੱਚ ਸਾਧ ਸੰਗਤ ਆਪਣੇ ਸਾਥੀਆਂ ਦੇ ਨਾਲ ਖੇਡਦੇ ਨੇ। ਆਪਣੇ ਸਾਥੀਆਂ ਦੇ ਨਾਲ ਖੇਡਦੇ ਖੇਡਦੇ ਤੇ ਫਿਰ ਜੋ ਭੈਣਾਂ ਪਾਣੀ ਭਰ ਕੇ ਲਿਆ ਰਹੀਆਂ ਪਟਨੇ ਦੀਆਂ ਭੈਣਾਂ ਗਾਗਰਾਂ ਦੇ ਵਿੱਚ, ਉਸ ਗਾਗਰਾਂ ਨੂੰ ਬਾਲਕ ਗੋਬਿੰਦ ਰਾਏ ਆਪਣੀ ਗਲੇਲ ਦਾ ਨਿਸ਼ਾਨਾ ਬਣਾਉਂਦੇ ਨੇ। ਜਦੋਂ ਗਲੇਲ ਦਾ ਨਿਸ਼ਾਨਾ ਬਣਾਉਂਦੇ ਨੇ ਤਾਂ ਉਲਾਂਭੇ ਆਉਂਦੇ ਨੇ ਘਰ ਦੇ ਵਿੱਚ, ਐ ਮਾਤਾ, ਮਾਤਾ ਗੁਜਰੀ ਕੌਰ ਜੀ, ਤੁਸੀਂ ਆਪਣੇ ਬੱਚੇ ਨੂੰ ਸਮਝਾਓ ਕਿ ਸਾਡੇ ਘੜੇ ਭੰਨ ਰਹੇ ਨੇ। ਮਾਤਾ ਜੀ ਨੇ ਪਹਿਲੇ ਉਲਾਂਭੇ ਆਉਣ ਤੋਂ ਤੇ ਉਹਨਾਂ ਨੂੰ ਕਿਹਾ ਕਿ ਆਓ, ਸ਼ਾਹੀ ਖਜ਼ਾਨੇ ਦੇ ਵਿੱਚੋਂ ਉਹਨਾਂ ਨੂੰ ਪਿੱਤਲ ਦੀਆਂ ਗਾਗਰਾਂ ਲੈ ਕੇ ਦਿੱਤੀਆਂ ਭੈਣਾਂ ਨੂੰ ਕਿ ਲਓ ਹੁਣ ਤੁਹਾਡੇ ਘੜੇ ਨੇ ਜਿਹੜੇ ਉਹ ਪੱਕੇ ਹੋ ਗਏ ਨੇ, ਹੁਣ ਨਹੀਂ ਫੁੱਟਣਗੇ। ਉਹ ਘੜੇ ਜਿਹੜੇ ਸੀ ਪਿੱਤਲ ਦੇ ਲੈ ਕੇ ਦਿੱਤੇ ਮਾਤਾ ਗੁਜਰ ਕੌਰ ਨੇ। ਪਹਿਲਾ ਉਲਾਂਭਾ ਆਇਆ, ਪਿੱਤਲ ਦੇ ਘੜੇ ਭੈਣਾਂ ਨੂੰ ਦਿੱਤੇ ਨੇ। ਜਦੋਂ ਪਿੱਤਲ ਦੀਆਂ ਗਾਗਰਾਂ ਭਰ ਕੇ ਉਹ ਫੇਰ ਦੁਬਾਰਾ ਆਉਂਦੀਆਂ ਨੇ ਤੇ ਇੱਧਰ ਭਾਂਡੇ ਬਦਲ ਗਏ ਨੇ, ਉਧਰ ਗੋਬਿੰਦ ਰਾਏ ਨੇ ਤੀਰ ਬਦਲ ਲਏ ਨੇ, ਆਪਣੇ ਗਲੇਲ ਦੀ ਜਗ੍ਹਾ ਤੀਰ ਲੈ ਲਿਆ ਹੈ। ਤੇ ਫਿਰ ਖਿੱਚ ਕੇ ਤੀਰ ਮਾਰਦੇ ਨੇ, ਗਾਗਰ ਦੇ ਵਿੱਚ ਮੋਰੀ ਕਰ ਦਿੰਦੇ ਨੇ। ਇੰਨਾ ਸੋਹਣਾ ਤੀਰ ਮਾਰਿਆ, ਗਾਗਰ ਦੇ ਵਿੱਚ ਮੋਰੀ ਕਰ ਦਿੱਤੀ ਹੈ, ਪਿੱਤਲ ਦੀ ਗਾਗਰ ਤੋੜ ਦਿੱਤੀ ਹੈ। ਜਦੋਂ ਦੂਜੀ ਵਾਰੀ ਫਿਰ ਗਾਗਰ ਵੀ ਤੋੜ ਦਿੱਤੀ ਹੈ ਨਾ, ਫਿਰ ਮਾਤਾ ਗੁਜਰ ਕੌਰ ਕੋਲ ਫਿਰ ਭੈਣਾਂ ਜਾਂਦੀਆਂ ਨੇ ਕਿ ਐ ਮਾਤਾ, ਤੇਰੇ ਲਾਲ ਨੇ ਪਹਿਲਾਂ ਮਿੱਟੀ ਦੇ ਭਾਂਡੇ ਸਾਡੇ ਘੜੇ ਭੰਨ ਦਿੱਤੇ ਨੇ ਗਲੀਲਿਆਂ ਨਾਲ, ਜਦੋਂ ਤੁਸੀਂ ਆ ਪਿੱਤਲ ਦੀਆਂ ਗਾਗਰਾਂ ਦਿੱਤੀਆਂ ਨੇ ਤਾਂ ਉਪਰੰਤ ਇਹਨੇ ਆਪਣਾ ਹਥਿਆਰ ਜਿਹੜਾ ਸ਼ਾਸਤਰ ਬਦਲ ਲਿਆ, ਇਹ ਹੁਣ ਤੀਰ ਮਾਰਦਾ ਖਿੱਚ ਕੇ। ਉਹ ਤੀਰ ਦਾ ਕੀ ਪਤਾ ਸਾਡੇ ਹੀ ਨਾ ਕਿਤੇ ਵੱਜ ਜਾਵੇ ਜਾਂ ਗਾਗਰ ਵਿੱਚ ਵੱਜ ਜਾਂਦਾ ਹੈ, ਗਾਗਰ ਨੂੰ ਪਾੜ ਕੇ ਤੀਰ ਰੱਖ ਦਿੰਦਾ ਹੈ। ਐ ਮਾਤਾ, ਆਪਣੇ ਲਾਲ ਨੂੰ ਸਮਝਾਉਣਾ ਕਰ। ਘਰ ਦੇ ਵਿੱਚ ਉਲਾਂਭਾ ਆਇਆ ਮਾਤਾ ਗੁਜਰੀ ਕੌਰ ਕੋਲ। ਉਸ ਸਮੇਂ ਦੀ ਵਾਰਤਾ ਕਵੀ ਨੇ ਕੁਝ ਲਾਈਨਾਂ ਕਿਵੇਂ ਲਿਖੀਆਂ, ਬੜੇ ਪਿਆਰ ਨਾਲ ਸਰਵਣ ਕਰੋ।
ਉਹ ਲਾਲ ਆਪਣੇ ਨੂੰ ਸਮਝਾ ਲੈ ਅੰਮੀਏ, ਸਾਡੇ ਭਾਵੇਂ ਸਾਹਮਣੇ ਬੁਲਾ ਲੈ ਅੰਮੀਏ। ਲਾਲ ਆਪਣੇ ਨੂੰ ਸਮਝਾ ਲੈ ਅੰਮੀਏ, ਸਾਡੇ ਕੋਲ ਹੱਥ ਜੋੜਵਾ ਲੈ ਅੰਮੀਏ। ਉਹ ਕਰਦਾ ਸ਼ਰਾਰਤਾਂ ਨਿੱਤ ਸਾਡੇ ਨਾਲ, ਕਰਦਾ ਸ਼ਰਾਰਤਾਂ ਨਿੱਤ ਸਾਡੇ ਨਾਲ, ਹੁਣ ਸਾਡੇ ਸਾਹਮਣੇ ਬੁਲਾ ਲੈ ਅੰਮੀਏ। ਲਾਲ ਆਪਣੇ ਨੂੰ ਸਮਝਾ ਲੈ ਅੰਮੀਏ, ਲਾਲ ਆਪਣੇ ਨੂੰ ਸਮਝਾ ਲੈ ਅੰਮੀਏ। ਨਵੀਂ ਰੀਤ ਉਹਨੇ ਪਿੰਡ ਚ ਚਲਾਈ ਨੀ, ਮੁੰਡਿਆਂ ਦੀ ਫੌਜ ਫਿਰਦਾ ਬਣਾਈ ਨੀ, ਮੁੰਡਿਆਂ ਦੀ ਢਾਣੀ ਫਿਰਦਾ ਬਣਾਈ ਨੀ, ਮੁੰਡਿਆਂ ਦੀ ਢਾਣੀ ਫਿਰਦਾ ਬਣਾਈ ਨੀ। ਨਵੀਂ ਰੀਤ ਉਹਨੇ ਪਿੰਡ ਚ ਚਲਾਈ ਨੀ, ਮੁੰਡਿਆਂ
ਫੌਜ ਫਿਰਦਾ ਬਣਾਈ ਨੀ, ਮੁੰਡਿਆਂ ਦੀ ਫੌਜ ਫਿਰਦਾ ਬਣਾਈ ਨੀ।
ਨਿੱਕੇ ਨਿੱਕੇ ਹਾਣੀਆਂ ਦਾ ਬਣੇ ਸਰਦਾਰ, ਨਿੱਕੇ ਨਿੱਕੇ ਹਾਣੀਆਂ ਦਾ ਬਣੇ ਸਰਦਾਰ। ਸਾਡੇ ਤੋਂ ਉਲਾਂਭੇ ਪੱਲੇ ਪਾ ਲੈ ਅੰਮੀਏ, ਲਾਲ ਆਪਣੇ ਨੂੰ ਸਮਝਾ ਲੈ ਅੰਮੀਏ, ਲਾਲ ਆਪਣੇ ਨੂੰ ਸਮਝਾ ਲੈ ਅੰਮੀਏ। ਖੂਹ ਤੇ ਭਰਨ ਪਾਣੀ ਜਦੋਂ ਜਾਂਦੀਆਂ, ਭੰਨ ਦਿੰਦਾ ਘੜੇ ਪਿੱਛੇ ਮੁੜ ਆਉਂਦੀਆਂ, ਭੰਨ ਦਿੰਦਾ
ਘੜੇ ਪਿੱਛੇ ਮੁੜ ਆਉਂਦੀਆਂ, ਭੰਨ ਦਿੰਦਾ ਘੜੇ ਪਿੱਛੇ ਮੁੜ ਆਉਂਦੀਆਂ।
ਖੂਹ ਤੇ ਪਾਣੀ ਜਦੋਂ ਭਰਨ ਜਾਂਦੀਆਂ, ਭੰਨ ਦਿੰਦਾ ਘੜੇ ਪਿੱਛੇ ਮੁੜ ਆਉਂਦੀਆਂ, ਭੰਨ ਦਿੰਦਾ
ਘੜੇ ਪਿੱਛੇ ਮੁੜ ਆਉਂਦੀਆਂ, ਭੰਨ ਦਿੰਦਾ ਘੜੇ ਪਿੱਛੇ ਮੁੜ ਆਉਂਦੀਆਂ।
ਮਾਰਦਾ ਗਲੇ ਲਕਾਰਿਆਂ ਤੇ ਖਿੱਚ ਕੇ,
ਮਾਰਦਾ ਗਲੇ ਲਕਾਰਿਆਂ ਤੇ ਖਿੱਚ ਕੇ, ਇਹੋ ਜਿਹੇ ਕੰਮਾਂ ਤੋਂ ਬਚਾ ਲੈ ਅੰਮੀਏ,
ਲਾਲ ਆਪਣੇ ਨੂੰ ਸਮਝਾ ਲੈ ਅੰਮੀਏ, ਲਾਲ ਆਪਣੇ ਨੂੰ ਸਮਝਾ ਲੈ ਅੰਮੀਏ। ਅੰਮੀਏ ਸੁਲਤਾਨ ਤੇਰਾ ਲਾਲ ਹੋ ਗਿਆ,
ਸਾਨੂੰ ਪਾਣੀ ਭਰਨਾ ਮਹਾਨ ਹੋ ਗਿਆ,
ਸਾਨੂੰ ਪਾਣੀ ਭਰਨਾ ਹਰਾਮ ਹੋ ਗਿਆ,
ਸਾਨੂੰ ਪਾਣੀ ਭਰਨਾ ਹਰਾਮ ਹੋ ਗਿਆ।
ਅੰਮੀਏ ਸੁਲਤਾਨ ਤੇਰਾ ਲਾਲ ਹੋ ਗਿਆ,
ਸਾਨੂੰ ਪਾਣੀ ਭਰਨਾ ਹਰਾਮ ਹੋ ਗਿਆ, ਹਰਾਮ ਹੋ ਗਿਆ।
ਸਾਨੂੰ ਪਾਣੀ ਭਰਨਾ ਭਾਗ ਵਾਲੀ ਸਾਈ ਸਾਡੇ ਕੋਲ ਸੱਦ ਕੇ, ਭਾਗ ਵਾਲੀ ਤਾਈ ਸਾਡੇ ਕੋਲ ਸੱਦ ਕੇ,
ਇਹਦੀ ਜੋੜ ਤੋੜ ਲਿਖ ਪਾ ਲੈ ਅੰਮੀਏ,
ਲਾਲ ਆਪਣੇ ਨੂੰ ਸਮਝਾ ਲੈ ਅੰਮੀਏ, ਲਾਲ ਆਪਣੇ ਨੂੰ ਸਮਝਾ ਲੈ ਅੰਮੀਏ, ਲਾਲ ਆਪਣੇ ਨੂੰ ਸਮਝਾ ਲੈ ਅੰਮੀਏ, ਲਾਲ ਆਪਣੇ ਨੂੰ ਸਮਝਾ ਲੈ ਅੰਮੀਏ।
ਇਹ ਮਾਤਾ ਗੁਜਰ ਕੌਰ ਨੂੰ ਜਦੋਂ ਉਲਾਂਭਾ ਆਇਆ ਹੈ, ਮਾਤਾ ਜੀ ਨੇ ਗੋਬਿੰਦ ਰਾਏ ਨੂੰ ਆਪਣੇ ਕੋਲ ਬੁਲਾਇਆ, ਆਪਣੇ ਹਾਣੀਆਂ ਨੂੰ ਨਾਲ ਲੈ ਕੇ ਆਇਆ। ਗੋਬਿੰਦ ਰਾਏ ਨੂੰ ਬਚਪਨ ਦੇ ਵਿੱਚ ਗਲੇਲਾ, ਤੀਰ ਅੰਦਾਜ਼ੀ ਤੇ ਘੋੜ ਸਵਾਰੀ, ਘੋੜ ਸਵਾਰੀ ਦਾ ਸ਼ੌਂਕ, ਗਲੇਲੇ ਚਲਾਉਣ ਦਾ ਸ਼ੌਂਕ, ਤੀਰ ਅੰਦਾਜ਼ੀ ਦਾ ਬੜਾ ਸ਼ੌਂਕ ਸੀ ਆਪਣੇ ਸਾਥੀਆਂ ਦੇ ਨਾਲ। ਗੋਬਿੰਦ ਰਾਏ ਨੇ ਜਦੋਂ ਤੀਰ ਅੰਦਾਜ਼ੀ ਗੱਤਕਾ ਸਿੱਖਿਆ ਤੇ ਨਾਲ ਖੇਡਿਆ ਆਪਣੇ ਬਚਪਨ ਦੇ ਸਾਥੀਆਂ ਦੇ ਨਾਲ, ਤੇ ਸਾਧ ਸੰਗਤ ਜੀਓ, ਉਹਨਾਂ ਦਾ ਇੰਨਾ ਵਧੀਆ ਨਿਸ਼ਾਨਾ ਸੀ ਕਿ ਜਦੋਂ ਸਿੰਨ ਕੇ ਨਿਸ਼ਾਨਾ ਮਾਰਦੇ ਸੀ ਨਾ, ਤੇ ਘੜਿਆਂ ਦੇ ਵਿੱਚੋਂ ਮੋਰੀਆਂ ਕਰ ਦਿੰਦੇ ਸੀ। ਘੜੇ ਦੇ ਉੱਤੇ ਜਿਹੜਾ ਗਲਮਾ ਹੁੰਦਾ ਏ ਮਹਾਰਾਜ, ਉਹਨੂੰ ਵੀ ਭੰਨ ਦਿੰਦੇ ਸੀ, ਐਡਾ ਬੜਾ ਤਕੜਾ ਨਿਸ਼ਾਨਾ ਸੀ। ਤੇ ਸਾਧ ਸੰਗਤ ਜੀ, ਆਓ ਉਹ ਮਹਾਨ ਧੰਨ ਧੰਨ ਮਾਤਾ ਗੁਜਰ ਕੌਰ ਦੇ ਦੁੱਧ ਦੀ ਸ਼ਕਤੀ, ਐਡੀ ਮਹਾਨ ਸ਼ਕਤੀ ਹੈ, ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ। ਤੇ ਧੰਨ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਵਰਗਾ ਇਸ ਸੰਸਾਰ ਦੇ ਉੱਤੇ ਨਾ ਕੋਈ ਆਇਆ ਤੇ ਨਾ ਕੋਈ ਆਵੇਗਾ। ਤੇ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਭਗਤ, ਦਾਨੀ, ਸੂਰਮੇ ਬੜੇ ਹੋਣਗੇ, ਸਭ ਸਤਿਕਾਰਯੋਗ ਹੈ, ਪਰ ਗੁਰੂ ਗੋਬਿੰਦ ਸਿੰਘ ਵਰਗਾ ਅੱਜ ਤੱਕ ਨਹੀਂ ਕੋਈ ਆਇਆ, ਨਾ ਉਹਨਾਂ ਵਰਗਾ ਕੋਈ ਆ ਸਕਦਾ, ਜਿਨੇ ਆਪਣੇ ਲਖਤੇ ਜਿਗਰ ਸਾਹਿਬਜ਼ਾਦੇ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਦੇਖੇ ਹੋਣ ਤੇ ਜੈਕਾਰਾ ਬੁਲਾਇਆ ਹੋਵੇ ਔਰ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਹੋਵੇ। ਐਸਾ ਮਰਦ ਗਬੜਾ, ਵਾਹੋ ਵਾਹੋ, ਐਸੇ ਗੁਰੂ ਤੋਂ ਵਰ ਵਰ ਜਾਈਏ। ਕਿਉਂਕਿ ਸਾਧ ਸੰਗਤ ਜੀ, ਅੱਜ ਆਪਾਂ ਉਸ ਗੁਰੂ ਨੂੰ ਭੁੱਲੀ ਬੈਠੇ ਹਾਂ ਜਿਨ੍ਹਾਂ ਨੇ ਸਾਡੇ ਲਈ ਆਪਣੇ ਪੁੱਤਰ ਵਾਰ ਦਿੱਤੇ ਨੇ, ਸਾਡੇ ਲਈ ਆਪਣਾ ਸਾਰਾ ਹੀ ਸਰਬੰਸ ਦਾਨ ਕਰ ਦਿੱਤਾ ਹੈ, ਆਪਣਾ ਰਾਜ ਭਾਗ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਅੱਜ ਬਾਜਾਂ ਵਾਲੇ ਦਸ਼ਮੇਸ਼ ਪਿਤਾ ਮਹਾਰਾਜ ਕੰਡਿਆਂ ਦੇ ਉੱਤੇ ਸੁੱਤੇ ਪਏ ਨੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ, ਆਪਣੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾ ਕੇ। ਤੇ ਐਸਾ ਗੁਰੂ ਸਾਨੂੰ ਮਿਲ ਨਹੀਂ ਸਕਦਾ ਦੁਨੀਆ ਦੇ ਵਿੱਚ, ਨਾ ਹੀ ਮਿਲੇਗਾ।
ਕਲਗੀ ਵਾਲਿਆਂ ਤੋਂ ਵੀ ਕੁਰਬਾਨੀਆਂ ਨੇ, ਐਸਾ ਗਮ ਸੰਗਵੇ ਗੁਲਾਮੀ ਦਾ ਤੋੜ ਦਿੱਤਾ। ਇੱਕ ਹੱਥ ਨਾਲ ਦੂਜੀ ਟੇਕ ਦੇ ਕੇ ਤੇ ਭਗਤੀ ਸ਼ਕਤੀ ਨੂੰ ਇਕੱਠਿਆ ਜੋੜ ਦਿੱਤਾ।
ਬਾਤ ਕਹੂੰ ਅਬ ਕੀ ਨਾ ਬਾਤ ਕਹੂੰ ਤਬ ਕੀ ਬਾਤ ਕਹੂੰ ਮੈਂ ਜਬ ਕੀ, ਅਗਰ ਨਾ ਹੋਤੇ ਗੋਬਿੰਦ ਸਿੰਘ ਜੀ ਸੁੰਨਤ ਹੋਤੀ ਸਭ ਕੀ। ਅਗਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਆਉਂਦੇ ਤਾਂ ਇੱਕੋ ਧਰਮ ਹੋਣਾ ਸੀ, ਅੱਲਾਹੂ ਅਕਬਰ ਦੇ ਨਾਰੇ ਲੱਗਣੇ ਸੀ, ਯਾ ਅਲੀ ਯਾ ਅਲੀ ਦੇ ਨਾਰੇ ਲੱਗਣੇ ਸੀ। ਅੱਜ ਜੇ ਦਸ਼ਮੇਸ਼ ਪਿਤਾ ਪਾਤਸ਼ਾਹ ਜੀ ਨੇ ਆਪਣਾ ਸਰਬੰਸ ਨਾ ਵਾਰਿਆ ਹੁੰਦਾ ਤਾਂ ਕੌਮ ਦੀ ਦਸ਼ਾ ਕੁਝ ਹੋਰ ਹੋਣੀ ਸੀ। ਆ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਅੱਜ ਉਹਨਾਂ ਦੇ ਪ੍ਰਸੰਗ ਦੇ ਨਾਲ ਸਾਰੇ ਜੁੜਨਾ ਕੀਤਾ ਹੈ। ਆਪਾਂ ਰਲ ਮਿਲ ਕੇ ਉਹਨਾਂ ਸਾਰਿਆਂ ਨੇ ਬੈਠ ਕੇ ਸੰਗਤ ਦੇ ਵਿੱਚ ਉਹਨਾਂ ਅਕਾਲ ਪੁਰਖ ਦੇ ਰੱਬ ਦੇ ਪਿਆਰਿਆਂ ਨੇ ਜੋ ਰੂਹਾਂ ਆਈਆਂ ਨੇ ਚੱਲ ਕੇ, ਜੀ ਆਇਆਂ ਨੂੰ ਸਾਰੀਆਂ ਸੰਗਤਾਂ ਨੂੰ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਤੱਕੀਏ ਉਸ ਇਤਿਹਾਸ ਵੱਲ। ਜਦੋਂ ਗੋਬਿੰਦ ਰਾਏ ਸ਼ਾਹ ਸਿੰਘ ਜੀ ਪਟਨੇ ਦੀ ਧਰਤੀ ਦੇ ਉੱਤੇ ਘਾਟ ਦੇ ਉੱਤੇ ਖੇਡਣ ਜਾਂਦੇ ਨੇ, ਆਪਣੇ ਸਾਥੀਆਂ ਦੇ ਨਾਲ ਖੇਡਦੇ ਨੇ ਤੇ ਖੇਡ ਕੇ ਸਾਧ ਸੰਗਤ ਜੀ ਮਾਤਾ ਜੀ ਨੂੰ ਉਸ ਸਮੇਂ, ਆਓ ਸਮਾਂ ਥੋੜਾ ਹੈ ਇਸ ਕਰਕੇ ਘਰ ਦੇ ਵਿੱਚ ਉਲਾਂਭੇ ਆਉਂਦੇ ਨੇ, ਉਲਾਂਭੇ ਆਏ ਤੇ ਮਾਤਾ ਜੀ ਨੇ ਕੀ ਕੀਤਾ, ਗੋਬਿੰਦ ਰਾਏ ਨੂੰ ਤਾੜਨਾ ਕੀਤਾ। ਜਦੋਂ ਜਿਹੜੀਆਂ ਗਾਗਰਾਂ ਪਿੱਤਲ ਦੀਆਂ ਭੰਨ ਦਿੱਤੀਆਂ, ਮੋਰੀਆਂ ਕਰ ਦਿੱਤੀਆਂ ਉਹਦੇ ਵਿੱਚ ਉਹਦੀ, ਤੇ ਮਾਤਾ ਜੀ ਨੇ ਗੋਬਿੰਦ ਰਾਏ ਨੂੰ ਆਪਣੇ ਕੋਲ ਬੁਲਾਇਆ, ਆਪਣੇ ਚੰਨ ਨੂੰ, ਤੇ ਬੜੇ ਪਿਆਰ ਨਾਲ ਸਮਝਾਉਂਦੇ ਨੇ ਮਾਤਾ ਗੁਜਰ ਕੌਰ ਜੀ, ਐ ਗੋਬਿੰਦ ਰਾਏ, ਐ ਪੁੱਤਰਾ, ਤੂੰ ਪਹਿਲਾਂ ਘੜੇ ਭੰਨੇ ਨੇ, ਹੁਣ ਗਾਗਰਾਂ ਵੀ ਭੰਨ ਦਿੱਤੀਆਂ, ਆ ਦੇਖ ਮੇਰੇ ਸਾਹਮਣੇ ਉਲਾਂਭਾ ਆਇਆ ਪਿਆ, ਕੁੜੀਆਂ ਆਈਆਂ ਨੇ ਪਿੰਡ ਦੀਆਂ, ਭੈਣਾਂ ਆਈਆਂ ਨੇ, ਤੂੰ ਇਦਾਂ ਦੇ ਕੰਮ ਨਾ ਕਰਿਆ ਕਰ। ਉਸ ਸਮੇਂ ਦੀ ਵਾਰਤਾ ਕਵੀ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਕੋਰੇ ਕਾਗਜ਼ ਦੀ ਹਿੱਕ ਦੇ ਉੱਤੇ ਕਿਵੇਂ ਲਿਖੀ ਹੈ। ਉਹ ਉਲਾਂਭਿਆਂ ਨੂੰ ਆਓ ਮਾਤਾ ਗੁਜਰ ਕੌਰ ਨੂੰ ਪਿੰਡ ਦੀਆਂ ਭੈਣਾਂ ਆ ਕੇ ਉਲਾਂਭੇ ਦਿੰਦੀਆਂ ਨੇ, ਕੀ ਉਲਾਂਭੇ ਦਿੰਦੀਆਂ ਨੇ, ਬੜੇ ਪਿਆਰ ਨਾਲ ਸੁਣੋ।
ਸੁਣ ਕੇ ਛਿੰਦਿਆ ਗੋਬਿੰਦ ਸਿੰਧਿਆ, ਸੁਣ ਕੇ ਸਿੰਧਿਆ ਗੋਬਿੰਦ ਸਿੰਧਿਆ, ਇਹ ਗੱਲ ਮੈਨੂੰ ਦੱਸ ਵੇ, ਸਿੰਘ ਮਾਰ ਗਲੇਲੇ।
ਕਿੱਥੇ ਗਿਆ ਸੈਂ ਨੱਸ ਵੇ, ਸਿੰਘ ਮਾਰ ਗਲੇਲੇ।
ਕਿੱਥੇ ਗਿਆ ਸੈਂ ਨੱਸ ਵੇ, ਸਿੰਘ ਮਾਰ ਗਲੇਲੇ। ਚੜ੍ਹਦੇ ਸੂਰਜ ਡੁੱਬਦੇ ਸੂਰਜ ਤੇਰੇ ਆਉਣ ਉਲਾਂਭੇ।
ਕਿਸ ਦੀਆਂ ਮੰਨਾਂ ਕਿਸ ਨੂੰ ਮੋੜਾਂ, ਕੌਣ ਇਹਨਾਂ ਨੂੰ ਸਾਂਭੇ।
ਚੜ੍ਹਦੇ ਸੂਰਜ ਡੁੱਬਦੇ ਸੂਰਜ ਤੇਰੇ ਆਉਣ ਉਲਾਂਭੇ।
ਕਿਸ ਦੀਆਂ ਮੰਨਾਂ ਕਿਸ ਨੂੰ ਮੋੜਾਂ, ਕੌਣ ਉਹਨਾਂ ਨੂੰ ਸਾਂਭੇ।
ਸੁਣ ਉਲਾਂਭੇ ਹੋ ਗਈ ਬਸ ਵੇ
ਸਿੰਧਵਾਰ ਗਲੇਲੇ, ਕਿੱਥੇ ਗਿਆ ਸੈਂ ਰਸ ਵੇ
ਸਿੰਧਵਾਰ ਗਲੇਲੇ,
ਕਿੱਥੇ ਗਿਆ ਸੈਂ ਰਸ ਵੇ ਸਿੰਧਵਾਰ ਗਲੇਲੇ।
ਲੈ ਕੇ ਮੁੰਡੇ ਹਾਣੀ ਸਾਰੇ ਉਹਨਾਂ ਦਾ ਸੋਢੀ।
ਨਾ ਕੋਈ ਕਿਸੇ ਦਾ ਨਾ ਕੋਈ ਲੈਂਦਾ, ਆਖਣ ਗੋਬਿੰਦ ਸੋਢੀ।
ਲੈ ਕੇ ਮੁੰਡੇ ਹਾਣੀ ਸਾਰੇ ਬਣੇ ਉਹਨਾਂ ਦਾ ਮੋਢੀ।
ਨਾ ਕੋਈ ਕਿਸੇ ਦਾ ਨਾਂ ਨਹੀਂ ਲੈਂਦਾ, ਆਖਣ ਗੋਬਿੰਦ ਸੋਢੀ।
ਤੂੰ ਤੀਰ ਮਾਰਦਾ ਕੱਸ ਵੇ
ਸਿੰਧਵਾਰ ਗਲੇਲੇ,
ਕਿੱਥੇ ਗਿਆ ਸੈਂ ਨਸ ਵੇ
ਸਿੰਧਵਾਰ ਗਲੇਲੇ,
ਕਿੱਥੇ ਗਿਆ ਸੈਂ ਨਸ ਵੇ
ਸਿੰਧਵਾਰ ਗਲੇਲੇ।
ਕੁੜੀਆਂ ਦੇ ਤੂੰ ਘੜੇ ਭੰਨਦਾ ਵਿੱਚ ਨਿਸ਼ਾਨੇ ਲਾ ਕੇ।
ਨਾ ਸਮਝਿਆ ਤੂੰ ਨਾ ਵਰਜਿਆ, ਥੱਕ ਗਈ ਸਮਝਾ ਕੇ।
ਕੁੜੀਆਂ ਦੇ ਤੂੰ ਘੜੇ ਭੰਨਦਾ ਵਿੱਚ ਨਿਸ਼ਾਨੇ ਲਾ ਕੇ।
ਨਾ ਸਮਝਿਆ ਤੂੰ ਨਾ ਵਰਜਿਆ, ਥੱਕ ਗਈ ਸਮਝਾ ਕੇ।
ਤੈਨੂੰ ਕਾਏ ਤਾਂ ਪੈਂਦਾ ਹੱਸ ਵੇ
ਸਿੰਧਵਾਰ ਗਲੇਲੇ,
ਕਿੱਥੇ ਗਿਆ ਸੈਂ ਨਸ ਵੇ
ਸਿੰਧਵਾਰ ਗਲੇਲੇ,
ਕਿੱਥੇ ਗਿਆ ਸੈਂ ਨਸ ਵੇ
ਸਿੰਧਵਾਰ ਗਲੇਲੇ।
ਲਖਨਪੁਰੀ ਨਾਨਕ ਦੀ ਗੱਦੀ ਦਾਗ ਨਾ ਇਸ ਨੂੰ ਲਾਉਣਾ।
ਧਰਮ ਹਮੇਸ਼ਾ ਅਮਰ ਰਹੂਗਾ, ਸਾਡਾ ਨੰਦ ਸਮਝਾਉਣਾ।
ਲਖਨਪੁਰੀ ਨਾਨਕ ਦੀ ਗੱਦੀ ਦਾਗ ਨਾ ਇਸ ਨੂੰ ਲਾਉਣਾ।
ਧਰਮ ਹਮੇਸ਼ਾ ਅਮਰ ਰਹੂਗਾ, ਸਾਡਾ ਭਜਨ ਸਮਝਾਉਣਾ।
ਲੋਕੀ ਗੀਤ ਗਾਉਂਦੇ।
ਦੇ ਜੱਗ ਦੇ ਸਿੰਘ ਮਾਰ ਗਲੇਲੇ, ਕਿੱਥੇ ਗਿਆ ਸਾ ਨਸ ਵੇ, ਸੀਨੇ ਮਾਰ ਗਲੇਲੇ, ਕਿੱਥੇ ਗਿਆ ਸਾ ਨਸ ਵੇ, ਸੀਨੇ ਮਾਰ ਗਲੇਲੇ, ਕਿੱਥੇ ਗਿਆ ਸਾ ਨਸ ਵੇ, ਸਿੰਘ ਮਾਰ ਗਲੇਲੇ।
ਐ ਗੋਬਿੰਦ ਰਾਏ, ਤੂੰ ਕਿੱਥੇ ਚਲੇ ਗਿਆ ਸਾਂ ਕੁੜੀਆਂ ਦੇ ਘੜੇ ਭੰਨ ਕੇ? ਆਓ ਉਸ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਦਾ ਆਪਾਂ ਸੱਤ ਜਨਮ ਵੀ ਕਰਜ਼ਾ ਨਹੀਂ ਤਾਰ ਸਕਦੇ, ਕਿਉਂਕਿ ਸਾਧ ਸੰਗਤ ਜੀ, ਉਸ ਅਕਾਲ ਪੁਰਖ ਵਾਹਿਗੁਰੂ ਦੇ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਨਾਮ ਆਪਾਂ ਬੜੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਲੈਂਦੇ ਆ ਨਾ। ਅੱਜ ਹੁਣ ਸਭਾ ਲੰਘ ਕੇ ਗਈ ਹੈ, ਸਾਰਿਆਂ ਨੇ ਹੀ ਸਭਾ ਦੇ ਉੱਤੇ ਗਏ ਹੋ, ਸਾਰਿਆਂ ਨੇ ਦੇਖਿਆ, ਬਹੁਤ ਹੀ ਪਿਆਰ ਦੇ ਨਾਲ ਤੁਸੀਂ ਸਾਰਿਆਂ ਨੇ ਤੱਕਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਲਖਤੇ ਜਿਗਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਤੇ ਸਾਧ ਸੰਗਤ ਜੀ, ਉਹਨਾਂ ਦੀ ਸ਼ਹਾਦਤ ਨੂੰ ਮਨਾਇਆ ਆਪਾਂ ਨੇ। ਪੰਦਰਵਾੜਾ, ਸ਼ਹੀਦੀ ਪੰਦਰਵਾੜਾ ਆਪਾਂ ਸਾਰਿਆਂ ਨੇ ਸ੍ਰੀ ਚਮਕੌਰ ਸਾਹਿਬ ਜਾ ਕੇ ਨਤਮਸਤਕ ਹੋਏ ਹੋ, ਸ੍ਰੀ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਜਾ ਕੇ ਸਾਰੇ ਨਤਮਸਤਕ ਹੋਏ ਹੋ, ਕਿਉਂਕਿ ਸਾਨੂੰ ਸਾਧ ਸੰਗਤ ਜੀ ਅੱਜ ਜੇ ਅਸੀਂ ਰਜਾਈਆਂ ਦੇ ਵਿੱਚ ਸੌਂਦੇ ਆ ਨਾ ਠੰਡ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ, ਤਾਂ ਉਹ ਕਲਗੀਆਂ ਵਾਲੇ ਪਾਤਸ਼ਾਹ ਦੀ ਕਿਰਪਾ ਹੈ, ਉਸ ਅਕਾਲ ਪੁਰਖ ਮਾਤਾ ਗੁਜਰੀ ਦੇ ਚੰਨ ਦੀ ਕਿਰਪਾ ਹੈ। ਹੱਸ ਹੱਸ ਕੇ ਪਰਿਵਾਰ ਵਾਰ ਕੇ, ਕੌਮ ਦਾ ਸਿਰ ਤੋਂ ਕਰਜ਼ਾ ਤਾਰ ਕੇ, ਪੀੜ ਪੁੱਤਾਂ ਦੀ ਵਿੱਚ ਜਿਗਰ ਦੇ ਹੋਰ ਕੋਈ ਵੀ ਨਹੀਂ ਖਲੋ ਸਕਦਾ। ਐ ਮਾਂ ਗੁਜਰੀ, ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਨਹੀਂ ਹੋ ਸਕਦਾ।
ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ, ਤੇਰੇ ਪੁੱਤਰ ਵਰਗਾ, ਤੇਰੇ ਚੰਨ ਵਰਗਾ ਚੰਨ ਕੋਈ ਹੋਰ ਨਹੀਂ ਹੋ ਸਕਦਾ। ਅਸੀਂ ਸਾਧ ਸੰਗਤ ਜੀ ਉਹਨਾਂ ਨੂੰ ਨਤਮਸਤਕ ਹੋ ਸਕਦੇ ਆ, ਉਹਨਾਂ ਦੇ ਅੱਗੇ ਅਰਦਾਸ ਹੀ ਕਰ ਸਕਦੇ ਆ, ਨਹੀਂ ਕੁਛ ਦੇ ਸਕਦੇ, ਕਿਉਂਕਿ ਜਿਨ੍ਹਾਂ ਨੇ ਆਪਣੇ ਪੁੱਤਰ ਸਾਡੇ ਉੱਤੋਂ ਨਿਸ਼ਾਵਰ ਕਰਤੇ। ਆਪਣੀ ਮਾਤਾ ਨੌ ਵਰਿਆਂ ਦੀ ਉਮਰ ਸੀ ਜਦ ਪਿਤਾ ਨੂੰ ਕੁਰਬਾਨੀ ਦੇਣ ਦੇ ਲਈ ਦਿੱਲੀ ਦੇ ਵੱਲ ਤੋਰ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਨੌ ਵਰਿਆਂ ਦੀ ਉਮਰ। ਆਓ ਸੰਗਤ ਜੀ, ਜਦੋਂ ਕਸ਼ਮੀਰ ਦੇ ਪੰਡਤ ਚੱਲ ਕੇ ਆਏ ਤੇ ਉਸ ਸਮੇਂ ਕਿ ਸਾਡਾ ਧਰਮ ਖਤਰੇ ਵਿੱਚ ਹੈ, ਤਾਂ ਉਸ ਸਮੇਂ ਗੋਬਿੰਦ ਰਾਏ ਨੇ ਆਪਣੇ ਪਿਤਾ ਨੂੰ ਬੇਨਤੀ ਕੀਤੀ, ਪਿਤਾ ਜੀ, ਇਹਨਾਂ ਦਾ ਡੁੱਬਦਾ ਧਰਮ ਬਚਾਓ, ਇਹਨਾਂ ਦੀ ਧੋਤੀ ਟੋਪੀ ਜੰਜੂ ਤਿਲਕ ਦੇ ਰਾਖੇ ਬਣ ਜਾਓ। ਤੇ ਸਾਧ ਸੰਗਤ ਜੀਓ, ਉਸ ਸਮੇਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਹਿਣਾ ਕੀਤਾ, ਗੋਬਿੰਦ ਰਾਏ, ਤੂੰ ਯਤੀਮ ਹੋ ਜਾਵੇਗਾ। ਤੇ ਮਹਾਰਾਜ ਨੇ ਅੱਗੋਂ ਕੀ ਜਵਾਬ ਦਿੱਤਾ ਦਸ਼ਮੇਸ਼ ਪਿਤਾ ਨੇ ਕਿ ਪਿਤਾ ਜੀ, ਜੇ ਮੇਰੇ ਯਤੀਮ ਇਕੱਲੇ ਦੇ ਹੋਣ ਦੇ ਨਾਲ ਇਹ ਦੁਨੀਆ ਦੇ ਪੁੱਤਰ ਯਤੀਮ ਹੋਣ ਤੋਂ ਬਚ ਰਹੇ ਹੈ ਨਾ, ਤਾਂ ਮੈਨੂੰ ਇਕੱਲੇ ਨੂੰ ਇਹ ਸੌਦਾ ਮਹਿੰਗਾ ਨਹੀਂ ਹੈ। ਤੁਸੀਂ ਕਿਰਪਾ ਕਰਕੇ ਮੈਨੂੰ ਯਤੀਮ ਹੋਣ ਦਿਓ, ਕੋਈ ਗੱਲ ਨਹੀਂ, ਪਰ ਇਹ ਦੁਨੀਆ ਦੇ ਜਿਹੜੇ ਇਹਨਾਂ ਦੇ ਕਸ਼ਮੀਰੀ ਪੰਡਤਾਂ ਦੇ ਧਰਮ ਜਾ ਰਿਹਾ ਏ, ਇਹਨਾਂ ਨੂੰ ਧਰਮ ਨੂੰ ਰਾਖਾ ਕੇ ਇਹਨਾਂ ਦੇ ਧਰਮ ਦੇ ਲਈ ਬਲੀਦਾਨ ਦੇ ਦਿਓ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਐਸੇ ਗੁਰੂ ਨੌ ਵਰਿਆਂ ਦੀ, ਨੌ ਸਾਲਾਂ ਦੀ ਉਮਰ ਦੇ ਵਿੱਚ ਇਹ ਬਚਨ ਕੀਤੇ ਪਿਤਾ ਜੀ ਨੂੰ। ਆਓ, ਪ੍ਰਧਾਨ ਸਾਹਿਬ ਭਾਈ ਹਰਵਿੰਦਰ ਸਿੰਘ ਜੀ, ਮੈਂਬਰ ਸੁਖਵਿੰਦਰ ਸਿੰਘ ਜੀ, ਮੈਂਬਰ ਬਲਵਿੰਦਰ ਸਿੰਘ ਜੀ, ਹਰਮਿੰਦਰ ਸਿੰਘ ਜੀ, ਰਣਜੀਤ ਸਿੰਘ ਜੀ, ਕੁਲਦੀਪ ਸਿੰਘ ਜੀ, ਹਰਚੰਦ ਸਿੰਘ ਜੀ, ਜੋਰਾਵਰ ਸਿੰਘ ਜੀ, ਕ੍ਰਿਸ਼ਨ ਸਿੰਘ ਜੀ, ਸਾਡੇ ਹੈੱਡ ਗ੍ਰੰਥੀ ਸਾਹਿਬਾਨ ਭਾਈ ਸਾਹਿਬ ਭਾਈ ਸ਼ੇਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇਹ ਜਥੇ ਨੂੰ ਭਾਈ ਬਹੁਤ ਸਤਿਕਾਰ ਭੇਜਿਆ ਗਿਆ, ਇਹ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਹੈ। ਮੇਰੇ ਸਾਥੀ ਭਾਈ ਹਰਭਜਨ ਸਿੰਘ ਜੀ ਨਾਲ ਮੇਰੇ ਸਾਥ ਦੇ ਰਹੇ ਨੇ ਤੇ ਭਾਈ ਜਸਪਾਲ ਸਿੰਘ ਜੀ, ਉਹ ਵੀ ਸਾਰਾ ਪਾਠੀ ਸਿੰਘਾਂ ਦਾ ਪ੍ਰਬੰਧ ਦੇਖ ਰਹੇ ਨੇ, ਮੀਤ ਗ੍ਰੰਥੀ ਸਾਹਿਬ, ਹੈੱਡ ਗ੍ਰੰਥੀ ਸਾਹਿਬ। ਸਾਰੀ ਸੰਗਤ ਦਾ ਧੰਨਵਾਦ ਹੈ। ਆਓ, ਇਹਨਾਂ ਸਥਾਨਾਂ ਤੇ ਹਾਜ਼ਰੀ ਭਰੀ ਹੈ। ਅੱਜ ਸਤਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਓ ਕਿ ਇਹ ਕਲਗੀਆਂ ਵਾਲੇ ਦਸ਼ਮੇਸ਼ ਪਿਤਾ, ਅਸੀਂ ਤੇਰੇ ਚਰਨਾਂ ਦੇ ਵਿੱਚ ਬੈਠੇ ਹਾਂ, ਕਿਰਪਾ ਕਰੀਂ। ਅਸੀਂ ਤੈਨੂੰ ਮਹਾਰਾਜ ਅਕਾਲ ਪੁਰਖ ਹੋਰ ਕੁਛ ਨਹੀਂ ਦੇ ਸਕਦੇ, ਇੱਕ ਵਾਰ ਸਿਰਫ ਇੱਕੋ ਇੱਕ ਗੱਲ ਮੰਨਿਓ, ਆਪਣੇ ਪੁੱਤਰਾਂ ਦੇ ਕੇਸ ਰਖਾ ਕੇ, ਆਪਣੇ ਪੁੱਤਰਾਂ ਦੀ ਦਾੜ੍ਹੀਆਂ ਰਖਾ ਕੇ, ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣ ਕੇ ਗੁਰੂ ਨੂੰ ਸਮਰਪਣ ਹੋ ਜਾਓ। ਆਓ, ਕਲਗੀਆਂ ਵਾਲੇ ਪਾਤਸ਼ਾਹ ਸਾਡੇ ਵਿੱਚੋਂ ਅਜੀਤ ਤੇ ਜੁਝਾਰ ਨੂੰ ਦੇਖਣਾ ਚਾਹੁੰਦੇ ਨੇ, ਸਾਡੇ ਵਿੱਚੋਂ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਦੇਖਣਾ ਚਾਹੁੰਦੇ ਨੇ। ਅੱਜ ਗੁਰੂ ਦੇ ਲਾਲਾਂ ਵਰਗੀ ਦਿੱਖ ਬਣਾ ਕੇ ਆਪਣਾ ਜੀਵਨ ਸਫਲ ਬਣਾਓ। ਆਓ, ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਸਮਾਂ ਹੋ ਗਿਆ, ਆਨੰਦ ਸਾਹਿਬ ਜੀ ਦਾ ਪਾਠ, ਅਰਦਾਸ ਬੇਨਤੀ ਹੋਣੀ, ਸਰਵਣ ਕਰੋ।
ਸਿੱਖੋ।